ਅੱਜ ਦੇ ਡੀਕੋਡ ਪੰਜਾਬ ਸ਼ੋਅ ਵਿੱਚ ਮੈਂ ਹਾਂ ਰਾਜਮੀਤ ਸਿੰਘ, ਮੇਰੇ ਨਾਲ ਨੇ ਰੁਚਿਕਾ ਐਮ ਖੰਨਾ ਜੀ। ਅੱਜ ਅਸੀਂ ਤੁਹਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜੋ ਅੱਜ ਦੀ ਇੱਕ ਸਭ ਤੋਂ ਵੱਡੀ ਗਤੀਵਿਧੀ ਹੋ ਰਹੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਰੁਚਿਕਾ ਜੀ, welcome.
Thank you Rajmeet ਜੀ।
ਰੁਚਿਕਾ ਜੀ, ਇਹ ਜਿਹੜਾ ਅ, ਅੱਜ ਕੁੰਵਰ ਵਿਜੇ ਪ੍ਰਤਾਪ ਨੂੰ ਸਸਪੈਂਡ ਕੀਤਾ, ਇਹ ਇਸ਼ੂ ਕੀ ਹੈਗਾ ਜੀ?
ਰਾਜਮੀਤ ਜੀ, ਕੁੰਵਰ ਵਿਜੇ ਪ੍ਰਤਾਪ, ਅ, ਜਿਵੇਂ ਆਪਾਂ ਦੇਖਦੇ ਹਾਂ, he is a rebel Aam Aadmi Party leader.
ਹਾਂਜੀ।
So he had quit his service. ਉਹਨਾਂ ਨੇ ਆਪਣੀ ਆਈਪੀਐਸ ਦੀ ਨੌਕਰੀ ਛੱਡ ਕੇ ਹੁਣ ਰਿਟਾਇਰਮੈਂਟ ਤੋਂ ਕਾਫੀ ਪਹਿਲਾਂ he took voluntary retirement and he joined Aam Aadmi Party. So uh, he but after he joined the party and he was elected as an M L A from Amritsar North, you know, probably ਜਿਹੜੀ ਉਹਨਾਂ ਦੀ ਆਪ ਦੀ ਐਕਸਪੈਕਟੇਸ਼ਨ ਸੀਗੀਆਂ you know from politics, ਉਹ those could not be met, uh, or probably his political aspirations could not be met. So I think uh, uh, that is one reason that from the very beginning he's been a rebel. So the latest, uh, uh, what had happened was that after Akali leader Mister Bikram Majithia got arrested, um, Kunwar Vijay Pratap ਜਿਹੜੇ ਨੇ ਉਹ uh, he was speaking against uh, the way Majithia was picked up by the police, the way he was arrested. He was raising uh, questions about the uh, not about the legality of the case but about the ethics of the case. ਉਹ ਗੱਲ ਕਰ ਰਹੇ ਸੀ ਵੀ ਕਿਵੇਂ ਸਵੇਰੇ ਸਵੇਰੇ ਤੁਸੀਂ ਕਿਸੇ ਦੇ ਘਰ ਜਾ ਕੇ ਉਹਨਾਂ ਦੀ ਅ, ਅ, ਜਿਹੜੀ ਵਿਮਨ ਫੋਕ ਨੇ ਉਹਨਾਂ ਨਾਲ ਤੁਸੀਂ ਬਦਤਮੀਜ਼ੀ ਕੀਤੀ, ਪੁਲਿਸ ਨੇ ਜੋ ਵੀ ਕੀਤਾ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਸੀ and he was a very vocal critic of A A P. So ਕੱਲ ਇੱਕ ਅ, ਜਿਹੜੇ ਆਮ ਆਦਮੀ ਪਾਰਟੀ ਹੈਗੀ ਹੈ, ਉਹਨਾਂ ਪਾਰਟੀ ਵਿੱਚ ਸਭ ਤੋਂ ਵੱਡੀ ਜਿਹੜੀ at the top the decision making body is called the Political Affairs Committee. So ਕੱਲ ਪੀਏਸੀ ਦੀ ਮੀਟਿੰਗ ਹੋਈ ਸ਼ਾਮੀ, ਜਿਹਦੇ ਵਿੱਚ ਇਹ ਫੈਸਲਾ ਲਿੱਤਾ ਗਿਆ ਕਿ ਇਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰਤਾ ਕਰ ਦਿੱਤਾ ਜਾਵੇ। ਤਾਂ ਇਹਨਾਂ ਨੂੰ ਅੱਜ ਸਵੇਰੇ he was he has been suspended for a period of five years.
ਅ, ਰੁਚਿਕਾ ਜੀ, ਇੱਕ ਜਦੋਂ ਇਹਨਾਂ ਨੂੰ ਇੰਡਕਟ ਕੀਤਾ ਗਿਆ ਸੀ, ਸਾਨੂੰ ਯਾਦ ਹੈ ਕੇਜਰੀਵਾਲ ਜੀ ਨੇ ਇਹਨਾਂ ਤੋਂ ਬੋਲਿਆ ਸੀ ਕਿ ਇਹ ਬਰਗਾੜੀ ਦਾ justice, he was the face of Bargari, ਹੈ ਨੀ, ਤੇ ਵੀ ਇਹ ਉਹਨੂੰ ਅ, ਇਹ ਅਸੀਂ ਉਸ ਦੇ ਕਨਕਲੂਜਨ ਨੂੰ ਲੈ ਕੇ ਜਾਣਾ ਸੀ ਉਹਨਾਂ ਦੇ ਕਲਪ੍ਰਿਟਸ ਨੂੰ, ਤਾਂ ਇਹ ਇਹਨਾਂ ਦਾ ਬੜਾ ਐਕਸਪੀਰੀਅੰਸ ਹੈ, ਇਨਵੈਸਟੀਗੇਸ਼ਨ ਕੀਤੀ ਹੈ। ਤੇ ਉਹ ਤੁਹਾਨੂੰ ਕੀ ਲੱਗਦਾ ਹੁਣ ਉਹ ਕੇਸ ਕਿੱਥੇ ਖੜਾ, ਮਤਲਬ whether he is dissatisfied with the investigation ਤਾਂ ਉਹਨਾਂ ਦਾ ਗੁੱਸਾ ਹੈਗਾ, ਕਾਰਨ ਕੀ ਉਹਨਾਂ ਦੇ ਗੁੱਸੇ ਦਾ ਹੈਗਾ?
ਬਿਲਕੁਲ, ਤੁਸੀਂ ਰਾਜਮੀਤ ਜੀ ਬਿਲਕੁਲ ਠੀਕ ਗੱਲ ਕੀਤੀ। ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਗੁੱਸਾ ਹੈਗਾ against Aam Aadmi Party is that ਜਿਹੜੀ ਇਨਵੈਸਟੀਗੇਸ਼ਨਸ ਇਨਵੈਸਟੀਗੇਸ਼ਨ ਦੀ ਲਾਈਨ ਕੁੰਵਰ ਵਿਜੇ ਪ੍ਰਤਾਪ ਨੇ ਲਿੱਤੀ ਸੀਗੀ during the time when he was heading the S I T, he wanted that ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਵੇ ਜਿਹਦੇ ਵਿੱਚ ਉਹ ਆਪ ਐਮਐਲਏ ਨੇ, ਹੀ ਵਾਂਟਡ that ਉਹ ਲਾਈਨ ਆਫ ਇਨਵੈਸਟੀਗੇਸ਼ਨ ਨੂੰ ਫਰਦਰ ਪ੍ਰੋਬ ਕੀਤਾ ਜਾਵੇ, ਉਸ ਲਾਈਨ ਤੇ ਪ੍ਰੋਬ ਕੀਤਾ ਜਾਵੇ, ਤਾਂ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਸੀਗਾ ਕਲਪ੍ਰਿਟਸ ਨੇ, ਉਹ ਉਹਨਾਂ ਤੇ ਐਕਸ਼ਨ ਲਿੱਤਾ ਜਾਵੇ। He but after you know the Aam Aadmi Party came to power, The investigation has, according to uh, Kunwar Vijay Pratap, the investigation has actually so slowed down. It may not be so in reality, but he has always been saying that it has slowed down. ਤੁਹਾਨੂੰ ਯਾਦ ਹੋਣਾ ਅਸੈਂਬਲੀ ਸੈਸ਼ਨ ਵਿੱਚ ਜਦੋਂ ਵੀ ਇਹਨਾਂ ਨੇ ਗੱਲ ਕੀਤੀ ਆ, he has always spoken about this issue because probably that issue is very close to his heart.
ਬਹੁਤ ਸਾਰੇ ਲੋਕ ਬੋਲਦੇ ਨੇ ਜਿੱਦਾਂ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਲਈ ਹੈ ਤੇ ਕੁੰਵਰ ਵਿਜੇ ਪ੍ਰਤਾਪ ਆਪ ਲਈ ਬਣ ਗਏ ਹੈ, ਤੁਹਾਡੇ ਤੇ ਕੀ ਰਿਐਕਸ਼ਨ ਹੈ?
ਰਾਜਮੀ ਜੀ, ਸ਼ਾਇਦ ਪੋਲੀਟੀਕਲ ਪਾਰਟੀਆਂ ਵਿੱਚ ਜਾਂ ਸੁਸਾਇਟੀ ਵਿੱਚ ਨਾ ਅੱਜਕੱਲ੍ਹ ਡਿਸੈਂਟ ਦੀ ਜਿਹੜੀ ਸਪੇਸ ਹੈਗੀ ਆ, ਉਹ ਖਤਮ ਹੋ ਗਈ ਆ। ਤਾਂ ਮੈਨੂੰ ਲੱਗਦਾ ਵੀ ਇਹ ਪੋਲੀਟੀਕਲ ਸਿਸਟਮ ਵਿੱਚ ਡਿਸੈਂਟ ਦੀ ਵੀ ਲੋੜ ਹੁੰਦੀ ਆ ਤੇ ਹੋਣੀ ਵੀ ਚਾਹੀਦੀ ਆ ਪੋਲੀਟੀਕਲ ਪਾਰਟੀਆਂ ਵਿੱਚ। ਜੇ ਹਰ ਇੱਕ ਕੋਈ ਐਗਰੀ ਕਰਦਾ ਗਿਆ ਤਾਂ how does it become a democratic process? And uh, I think uh, you know the issues he raised were not uh, completely off track. ਜਿਵੇਂ ਪਿੱਛੇ ਜਿਹੇ ਉਹਨਾਂ ਨੇ, he had given an interview to the Tribune only, ਸਾਨੂੰ ਟ੍ਰਿਬਿਊਨ ਇੰਟਰਵਿਊ ਦਿੱਤੀ ਸੀਗੀ ਆਫਟਰ ਦਾ ਅੰਮ੍ਰਿਤਸਰ ਟ੍ਰੈਜਡੀ, ਜਿਹਦੇ ਸਤਾਈ ਅਠਾਈ ਬੰਦੇ ਮਰ ਗਏ ਸੀ, ਲਿਕਰ ਟ੍ਰੈਜਡੀ।
ਲਿਕ ਲਿਕਰ ਟ੍ਰੈਜਡੀ, ਹਾਂਜੀ ਹਾਂਜੀ ਹਾਂਜੀ।
ਤੇ ਉਹਦੇ 'ਚ ਵੀ ਉਹਨਾਂ ਨੇ ਇਹੋ ਕਿਹਾ ਸੀ ਵੀ ਸਰਕਾਰ ਦੇ ਅਫਸਰਾਂ ਦਾ ਤੇ ਲਿਕਰ ਮਾਫੀਏ ਦਾ ਇੱਕ ਕਾਰਟਲ ਬਣਦਾ ਜਾ ਰਿਹਾ ਤੇ ਇਹਨੂੰ ਰੋਕਣ ਦੀ ਲੋੜ ਹੈਗੀ ਆ। ਇੰਨਾ ਤਾਂ ਠੀਕ ਸੀਗਾ, ਪਰ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਲੀਡਰਸ ਨਾਲ ਗੱਲ ਕਰਦੇ ਨੇ, ਉਹ ਕਹਿੰਦੇ ਨੇ ਵੀ ਇਸ ਵੇਲੇ he crossed the line because Aam Aadmi Party has started this whole campaign against drugs. So they say that he has criticized that campaign. You know, so that is why he's gone against the, the, the policy of the ruling party. So he has actually been suspended, not because he spoke for Majithia, but because they say that he it, it is it is an anti-party activity. So Rajmi ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਇਸ ਇਸ਼ੂ ਤੇ ਨਾ, you know cutting across political lines, Congress ਦੇ ਲੀਡਰਸ ਨੇ ਵੀ ਮਜੀਠੀਆ ਨੂੰ ਸਪੋਰਟ ਕੀਤਾ ਸੀਗਾ, ਖਹਿੜਾ ਸਾਹਿਬ ਨੇ ਸਪੋਰਟ ਕੀਤਾ, ਬਾਜਵਾ ਸਾਹਿਬ ਨੇ ਸਪੋਰਟ ਕੀਤਾ, ਈਵਨ ਚੰਨੀ ਸਾਹਿਬ ਨੇ ਸਪੋਰਟ ਕੀਤਾ ਜਿਹੜੇ ਫਾਰਮਰ ਸੀਐਮ ਨੇ। ਤੇ ਕੀ ਕਾਂਗਰਸ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਹਲਚਲ ਹੈਗੀ ਆ?
ਹਾਂ, ਚੰਨੀ ਨੇ ਤਾਂ ਕਲੈਰੀਫਾਈ ਕਰ ਦਿੱਤਾ ਕਿ ਉਹ ਮਜੀਠੇ ਦੀ ਸਪੋਰਟ ਨਹੀਂ ਕਰ ਰਿਹਾ ਪਰਸੇ, ਬਟ ਉਹ ਡਰੱਗਸ ਦੇ ਤਾਂ ਅਗੇਂਸਟ ਹੈਗਾ। ਉਹ ਕਹਿੰਦਾ ਕਿ ਵੀ ਮੈਂ ਐਜ਼ ਅ ਸੀਐਮ ਮੈਂ ਤਾਂ ਖੁਦ ਪਰਚਾ ਦਿੱਤਾ ਸੀ ਦੋ ਹਜ਼ਾਰ ਇੱਕੀ ਸਤੰਬਰ 'ਚ ਇਹਦੇ ਖਿਲਾਫ ਜਦੋਂ ਮੈਂ ਸੀਐਮ ਸੀਗਾ, ਤੇ ਵੀ ਮੈਂ ਕਿਵੇਂ ਇਹਨੂੰ ਡਿਫੈਂਡ ਕਰ ਸਕਦਾ। ਬਾਕੀ ਲਾਰਜਲੀ ਹਾਲੇ ਸਾਇਲੈਂਟ ਨੇ ਇਹਦੇ ਬਾਰੇ, ਬਟ ਰਾਜਾ ਵੜਿੰਗ ਨੇ ਕਮੈਂਟ ਨਹੀਂ ਕੀਤਾ ਕਿਉਂਕਿ ਉਹ ਕਾਂਗਰਸੀ ਬੋਲਦੇ ਨੇ ਵੀ ਸਾਡੇ ਲਈ ਉਹ ਖੜਾ ਨਹੀਂ ਹੋਇਆ ਤਾਂ ਅਸੀਂ ਉਹਦੇ ਲਈ ਕਿਉਂ ਖੜੇ ਹੋਈਏ, ਬੇਸਿਕਲੀ ਇਹ ਬੋਲਦੇ ਆ।
ਹੂੰ ਰਾਜਮੀ ਜੀ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਬਿਕਰਮ ਮਜੀਠੀਆ ਹੈਗਾ, is he the whipping boy of Punjab? ਵੀ ਜਿਵੇਂ ਤੁਹਾਨੂੰ ਲੱਗਦਾ ਹੈ, how guilty is he, or do you think that he is just a whipping boy of Punjab?
ਦੇਖੋ ਰੁਚਿਕਾ, ਜੇ ਕਾਂਗਰਸ ਦੀ ਕੰਪੇਨ ਸੀ ਸਾਰੀ ਡਰੱਗਸ ਵਾਲੀ, ਜਦੋਂ ਕਾਂਗਰਸ ਪਾਵਰ 'ਚ ਆਈ ਤਾਂ ਉਹਨਾਂ ਨੇ ਇੱਕ ਸੈਕਰਲੇਜ ਤੇ ਇੱਕ ਉਹਨਾਂ ਨੇ ਡਰੱਗਸ, ਉਹਨਾਂ ਨੇ ਮਜੀਠੀਆ ਦੀ ਡਰੱਗਸ ਦੀ ਤੇ ਅੱਗੇ ਸਾਰੀ ਆਪਣੀ ਵੀਵ ਕੀਤੀ ਸੀ ਕੰਪੇਨ, ਤੇ ਸੈਕਰਲੇਜ ਦਾ ਅਕਾਲੀਆਂ ਦੇ ਖਿਲਾਫ ਕੀਤੀ ਸੀ। ਜਿਹੜਾ ਲੋਕਾਂ ਦਾ ਗੁੱਸਾ ਸੀ ਉਹ ਉਹਨਾਂ ਨੂੰ ਵੋਟ 'ਚ ਕਨਵਰਟ ਹੋਇਆ। Aam Aadmi Party ਆਈ ਤੇ ਉਹਨਾਂ ਨੇ ਵੀ ਅਸੀਂ ਸੈਕਰਲੇਜ ਦੀ ਗੱਲ ਤੇ ਬੋਲਿਆ ਤੇ ਡਰੱਗਸ ਤੇ ਬੋਲਿਆ। ਤੇ ਜਦੋਂ ਕਾਂਗਰਸ ਨੇ ਪੂਰਾ ਟਰਮ ਤਾਂ ਕੁਛ ਨਹੀਂ ਕੀਤਾ, ਜਦੋਂ ਕੈਪਟਨ ਅਮਰਿੰਦਰ ਉਤਰੇ ਤੇ ਚੰਨੀ ਉਹਨਾਂ ਨੇ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਉਹ ਬਾਅਦ 'ਚੋਂ ਫਿਰ ਕੁਝ ਮਹੀਨੇ ਕੋਰਟ ਦੇ ਜੇਲ੍ਹ ਵਿੱਚ ਵੀ ਰਹੇ ਨੇ ਤੇ ਉਸ ਤੋਂ ਬੇਲ ਹੋ ਗਈ। ਤੇ I think drugs the has become a synonymous with Majithia. ਇੱਦਾਂ ਲੱਗਦਾ ਵੀ ਜਿੰਨੀਆਂ ਵੀ ਇਨਵੈਸਟੀਗੇਸ਼ਨ ਉੱਥੇ ਉਹਨਾਂ ਦੀ ਫੈਮਿਲੀ ਦਾ ਨਾਂ ਕਿਤੇ ਨਾ ਕਿਤੇ ਡਰੈਗ ਹੋ ਜਾਂਦਾ ਹੈਗਾ। ਸੋ ਮਤਲਬ ਉਹਨਾਂ ਦੀ ਕਈ ਇਨਕੁਆਇਰੀਆਂ ਹੋ ਚੁੱਕੀਆਂ, ਕਈ ਸਿਟਸ ਬਣ ਚੁੱਕੀਆਂ, ਹਾਲੇ ਕੁਝ ਪਰ ਦਿਖਦਾ ਨਹੀਂ ਕਿ ਕੋਈ ਕਨਕਲੂਸਿਵ ਬਾਹਰ ਨਿਕਲੇਗਾ ਜੀ।
ਰਾਜਮੀਤ ਜੀ, ਜਿਹੜਾ ਇੱਕ ਐਲੀਗੇਸ਼ਨ ਲਾਈ ਜਾਂਦੀ ਆ ਵੀ ਪਹਿਲਾਂ ਤਾਂ ਜਿਹੜਾ ਸੀਗਾ ਭਾਈ ਭਤੀਜਾਵਾਦ ਬਹੁਤ ਹੁੰਦਾ ਸੀਗਾ, ਇਹੋ ਕਾਰਨ ਹੈਗਾ ਕਿ ਕਦੇ ਵੀ ਮਜੀਠੀਏ ਤੇ ਕੋਈ ਐਵੀਡੈਂਸ ਨਹੀਂ ਆਇਆ। ਹੁਣ ਜਿਵੇਂ ਨਿਰੰਜਨ ਸਿੰਘ ਨੇ, ਜਿਹੜੇ ਫਾਰਮਰ ਈਡੀ ਅਫਸਰ ਨੇ, ਜਾਂ ਫਿਰ ਸਰਦਾਰ ਚੱਟੋਪਾਧਿਆ ਨੇ, ਜਿਹੜੇ ਫਾਰਮਰ ਡੀਜੀਪੀ ਨੇ, ਦੋਨਾਂ ਨੇ ਇਹੋ ਗੱਲ ਕਹੀ ਹੈ ਵੀ ਐਵੀਡੈਂਸ ਸੀਗਾ ਬਟ ਐਕਸ਼ਨ ਨਹੀਂ ਹੋਇਆ। ਤੁਸੀਂ ਉਸ ਵੇਲੇ ਸੀਐਮ ਆਫਿਸ ਕਵਰ ਕਰਦੇ ਸੀ ਜਦੋਂ ਚੰਨੀ ਸਾਹਿਬ ਸੀਐਮ ਸੀਗੇ, ਕੀ ਉਸ ਵੇਲੇ ਕੀ ਕੀ what was the concrete evidence they had against Majithia?
Evidence basically largely ਦੇਖੋ, ਹੁਣ ਮੈਂ ਕਈ ਚੀਜ਼ਾਂ ਲੀਗਲੀ ਹੈਗੀ ਨੇ, ਬਟ ਮੈਂ ਜਿਹੜਾ ਲਾਰਜਲੀ ਤੁਹਾਨੂੰ ਦੱਸ ਸਕਦਾ ਕਿ ਵੀ ਵੀ ਜਿਹੜੇ ਲੋਕ ਪਿੰਦੀ ਤੇ ਉਹ ਜਿਹੜੇ ਹੋਰ ਡਰੱਗ ਸਮਗਲਰ ਸੀ, ਉਹਨਾਂ ਦੀ ਜਿਹੜੀ ਕੰਪਲਿਸਿਟੀ ਮਜੀਠੀਏ ਨਾਲ, ਦੇ ਵਰ ਅਲੈਜਿੰਗ ਕਿ ਵੀ ਇਹ ਉਹਦੇ ਨਾਲ ਹੈਗਾ, ਤੇ ਉਹਨਾਂ ਨੂੰ ਬੁਲਾ ਕੇ, ਕਈਆਂ ਦੀ ਐਕਸਟ੍ਰੈਡੀਸ਼ਨ ਦੀ ਵੀ ਲੋੜ ਸੀ, ਉਹਨਾਂ ਨੂੰ ਬੁਲਾ ਕੇ ਇਨਵੈਸਟੀਗੇਟ ਕੀਤਾ ਜਾਵੇ। ਤੇ ਮੈਂ ਉਹ ਚੱਟੋਪਾਧਿਆ ਵੀ ਇਹੀ ਚੀਜ਼ ਕਹਿ ਰਹੇ ਸੀ, ਨਿਰੰਜਨ ਸਿੰਘ ਨੇ ਆ ਕੇ ਸਾਡੀ ਇੰਟਰਵਿਊ ਵੀ ਕਿਹਾ ਸੀਗਾ ਕਿ ਕੈਪਟਨ ਅਮਰਿੰਦਰ ਪ੍ਰੋਟੈਕਟ ਕਰ ਰਹੇ ਸੀ ਉਹਨੂੰ। ਸੋ ਮੇਰੀ ਇਨਵੈਸਟੀਗੇਸ਼ਨ ਹੁਣ ਦੇਖਦੇ ਹਾਂ ਵੀ ਇਹ ਪਾਰਟੀ ਜਿਹੜੀ ਉਹ ਐਲੀਗੇਸ਼ਨਸ ਹੈਗੀ, ਜਿਹੜੀ ਉਹ ਐਵੀਡੈਂਸ ਕਹਿੰਦੇ ਸੋ ਕਾਲਡ, ਉਹ ਸਾਹਮਣੇ ਲਿਆਂਦੇ ਕਿ ਨਹੀਂ ਲਿਆਂਦੇ, ਤਾਂ ਹੁਣ ਪਤਾ ਲੱਗਿਆ, because this all matter is under investigation.
So Rajmeet ji, ਜਿਹੜਾ ਇਹ ਗੱਲ ਹੋ ਰਹੀ ਆ ਵੀ ਕਿੰਨੇ ਸੌ ਕਰੋੜ ਜਿਹੜੇ ਹੈਗੇ ਨੇ ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਨੇ, there is a drug money which has actually been routed into his uh, uh, bank accounts. So what has the vigilance in investigation uh, revealed?
ਜੀ, ਉਹ ਤਾਂ ਚੈੱਕ ਕਰ ਰਹੇ ਜੀ, ਉਹ ਤਾਂ ਹੁਣ it's a part of investigation. ਉਹ ਆਪਾਂ let's wait for the outcome. ਤੇ ਰੁਚਿਕਾ ਜੀ, ਇਹ ਮੈਨੂੰ ਲਾਰਜਲੀ ਦੱਸੋ ਵੀ ਇਹ Aam Aadmi Party ਦੇ ਵਿੱਚ ਜਿਹੜਾ ਐਕਸ਼ਨ ਹੋਇਆ, ਅਸੀਂ ਪਹਿਲਾਂ ਸਮਝ ਸਕਦੇ ਹਾਂ ਕਿ ਜਿਹੜਾ ਰਮਨ ਅਰੋੜੇ ਤੇ ਹੋਇਆ ਸੀ, ਕਰਪਸ਼ਨ ਦਾ ਨੈਰੇਟਿਵ ਸੀਗਾ। ਇਹ ਸੈਕਰੀਲੇਜ ਦੇ ਇਸ਼ੂ ਤੇ ਜਿਹੜਾ ਬੰਦਾ, ਲੋਕ ਜਿਹੜਾ ਜਾਣਨਾ ਚਾਹੁੰਦੇ ਨੇ, ਸੈਕਰੀਲੇਜ ਦੇ ਇਸ਼ੂ ਤੇ ਜਿਹੜਾ ਬੰਦਾ ਬੋਲਦਾ ਸੀ, ਉਹਨੂੰ ਸਸਪੈਂਡ ਕਰਨ ਦਿੱਤਾ, ਤਾਂ ਇਹ ਕੀ ਮੈਸੇਜ ਦੇਣਾ ਚਾਹੁੰਦੀ ਪਾਰਟੀ?
ਨਹੀਂ, ਪਾਰਟੀ ਨੇ ਪਾਰਟੀ ਨੇ ਜਿਹੜਾ ਸਸਪੈਂਸ਼ਨ ਕੀਤੀ ਹੈ ਜੀ, ਉਹ ਇਸ ਇਸ਼ੂ ਤੇ ਨਹੀਂ ਕੀਤੀ ਕਿ ਇਹ ਸੈਕਰੀਲੇਜ ਸੈਕਰੀਲੇਜ ਕੇਸਸ ਬਾਰੇ ਬੋਲਦੇ ਸੀਗੇ। ਜਦੋਂ ਆਪਾਂ ਪਾਰਟੀ ਦੇ ਲੀਡਰਸ ਤੋਂ ਜਾਂ ਫੰਕਸ਼ਨਰੀਜ਼ ਤੋਂ ਗੱਲ ਕਰ ਰਹੇ ਹਾਂ ਸਵੇਰ ਤੋਂ, ਤਾਂ ਇਹ ਸਾਹਮਣੇ ਆ ਰਿਹਾ ਹੈ ਕਿ you know they are they say that they are okay with his dissent on other issues, but he crossed the line when uh, you know he spoke about the big action taken by Aam Aadmi Party uh, on on the drug issue. So that is that is the reason why he has been suspended.
Ruchika ji, ਤੁਹਾਨੂੰ ਯਾਦ ਹੋਣਾ ਵਿਜੇ ਕੁਮਾਰ ਪ੍ਰਤਾਪ ਨੇ ਇਲੈਕਸ਼ਨਸ ਵੇਲੇ ਕੁਝ ਬੋਲਿਆ ਸੀ, ਕੁਝ Aam Aadmi Party ਦੇ ਲੀਡਰਸ ਤੇ ਪੁਲਿਸ ਆਫੀਸਰ ਡਰੱਗਸ ਦੇ ਵਿੱਚ ਇਨਵੋਲਵ ਨੇ, ਤੇ ਉਦੋਂ ਕੋਈ ਐਕਸ਼ਨ ਨਹੀਂ ਹੋਇਆ ਸੀ ਜੋ ਉਹਦੀਆਂ ਐਲੀਗੇਸ਼ਨ ਸੀ ਤੇ ਬਟ ਉਹ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਰਾਜਨੀਤ ਜੀ, ਤੁਹਾਨੂੰ ਯਾਦ ਹੋਣਾ ਹੈ, ਜਿਵੇਂ ਹੀ ਇਲੈਕਸ਼ਨਸ ਖਤਮ ਹੋਏ ਸੀਗੇ, the moment the Lok Sabha elections got over, Chief Minister Bhagwant Mann had actually issued orders for transfer of ten thousand cops. ਤੁਹਾਨੂੰ ਯਾਦ ਹੋਣਾ ਨਾ, ਦਸ ਹਜ਼ਾਰ ਕਾਪਸ ਨੂੰ ਟ੍ਰਾਂਸਫਰ ਕੀਤਾ ਸੀਗਾ ਜਿਹੜੇ ਬਾਰਡਰ ਏਰੀਆਜ਼ ਤੇ ਤੈਨਾਤ ਸੀਗੇ। ਸੀਐਮ ਸਾਹਿਬ ਨੇ ਉਸ ਵੇਲੇ ਇਹ ਗੱਲ ਕਹੀ ਸੀਗੀ ਕਿ ਇਹ ਜਿਹੜੇ ਬੰਦੇ ਨੇ, ਜਿਹੜੇ ਬਾਰਡਰ ਤੇ ਨੇ, ਇਹ ਸਭ they are all in cahoots with the drug smuggler, so that is why we are transferring them not just from the police stations, but ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਨਾਂ ਦੇ ਪੁਲਿਸ ਰੇਂਜ ਵੀ ਚੇਂਜ ਕਰ ਰਹੇ ਹਾਂ ਤੇ ਉਹ ਐਕਸ਼ਨ ਹੋਇਆ ਸੀਗਾ। So I'm sure uh, when he spoke about this issue, the government took notice and that is why action was taken.
Thank you, Ruchika ji. Thank you, viewers, for watching this episode of Decode Punjab. Do continue to follow all our social media sites.